ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਮਾਸਟਰ ਜੀ ਮੋਰਿੰਡੇ ਵਾਲਾ ਤੇ ਆਪਾਂ ਲਾਈਵ ਆ ਡਾਇਰੈਕਟ ਸਟੂਡੈਂਟ ਪ੍ਰੋਟੈਸਟ ਵਾਲੇ ਮੋਰਚੇ ਤੋਂ। ਸੋ ਜਿੱਦਾਂ ਹੀ ਕਿਆਸ ਰਾਏ ਲਾਏ ਜਾਂਦੇ ਸੀਗੇ ਵੀ ਕੱਲ੍ਹ ਨੂੰ, ਜਿੱਦਾਂ ਕੁਛ ਅਫਵਾਹਾਂ ਸੁਣੀਆਂ ਸੀਗੀਆਂ, ਸੋ ਇਹੀ ਬੇਨਤੀ ਹੈ ਮੇਰੀ ਕਿ ਵੱਧ ਤੋਂ ਵੱਧ ਆਪਣੇ ਸ਼੍ਰੀ ਚਮਕੌਰ ਸਾਹਿਬ ਤੋਂ, ਮੋਰਿੰਡੇ ਤੋਂ ਜਿੰਨੇ ਵੀ ਦੇਖਣ ਵਾਲੇ ਆ, ਕੱਲ੍ਹ ਨੂੰ ਬੜੀ ਸੰਖਿਆ 'ਚ ਪੁੱਜੋ। ਆਪਾਂ ਆਪਣੀ ਯੂਨੀਵਰਸਿਟੀ ਲਈ ਕੱਲ੍ਹ ਨੂੰ ਪ੍ਰੋਟੈਸਟ ਆਪਣਾ ਹੈਗਾ। ਕੱਲ੍ਹ ਦਾ ਦਿਨ ਬੜਾ ਆਪਾਂ ਕਹਿ ਸਕਦੇ ਹਾਂ ਕ੍ਰਿਟੀਕਲ ਹੈ ਤੇ ਕਰੂਸ਼ੀਅਲ ਵੀ ਹੈ। ਸੋ ਮੇਰੀ ਇਹੀ ਬੇਨਤੀ ਹੈ ਕਿ ਆਪਾਂ ਆਏ ਹੋਏ ਹਾਂ, ਆਪਾਂ ਤਾਂ ਸਾਰੀ ਰਾਤ ਇੱਥੇ ਹੀ ਹਾਂ, ਤੇ ਜੇ ਕੋਈ ਤੁਹਾਨੂੰ ਕੋਈ ਅੱਗੇ ਪ੍ਰੋਬਲਮ ਆਉਂਦੀ ਹੈ, ਗੇਟ ਤੇ ਕੁਛ ਹੈ, ਤਾਂ ਤੁਸੀਂ ਕਾਲ ਕਰ ਸਕਦੇ ਹੋ। ਠੀਕ ਹੈ ਮਾਨ ਸਾਹਿਬ?
ਨੰਬਰ ਆਪਾਂ ਦੇਤੇ ਸੀ ਤਿੰਨ।
ਹਾਂਜੀ, ਠੀਕ ਹੈ ਜੀ।
ਤਿੰਨ ਨੰਬਰ ਦਿੱਤੇ ਸੀਗੇ ਆਪਾਂ।
ਹਾਂਜੀ, ਹਾਂਜੀ।
ਔਰ ਉਹ ਨੰਬਰ ਬੋਲ ਚੁੱਕੇ ਹਾਂ ਪਹਿਲਾਂ ਮੀਡੀਆ 'ਚ, ਆਪਣੇ ਮੁੰਡਿਆਂ ਦੇ ਹੋਣਗੇ।
ਠੀਕ ਹੈ ਜੀ।
ਕੁਛ ਵੀ ਇਹ ਗੜਬੜ ਕਰਦੇ ਆ, ਰਾਹ 'ਚ ਰੋਕਦੇ ਆ, ਵੈਸੇ ਤਾਂ ਸਾਰੇ ਮੁੰਡੇ ਆਉਣ ਜਾ ਸਕਦੇ ਆ, ਆਰਾਮ ਨਾਲ ਨਿਕਲੇ ਆਓ ਔਰ ਪਹੁੰਚ ਜਾਓ ਯੂਨੀਵਰਸਿਟੀ।
ਹਾਂਜੀ।
ਪਰ ਜੇ ਬਾਹਲਾ ਕਿਤੇ ਰੋਕਦੇ ਨੇ, ਉਹ ਤਿੰਨ ਨੰਬਰ ਆਪਾਂ ਮੀਡੀਆ 'ਚ ਬੋਲੇ ਹੋਏ ਨੇ।
ਠੀਕ ਹੈ ਜੀ।
ਆਪਣੇ ਤਿੰਨ ਮੁੰਡਿਆਂ ਦੇ ਨੇ, ਤੇ ਉਹਨਾਂ ਨੂੰ ਕਾਲ ਕਰਿਓ ਜੀ, ਉਹ ਦੱਸ ਦੇਣਗੇ, ਹਨਾ। ਔਰ ਆਪਦੀ ਯੂਨੀਵਰਸਿਟੀ ਆ ਆਪਣੀ, ਪੰਜਾਬ ਆਪਣਾ, ਇਹ ਬਚਾਉਣਾ ਨਹੀਂਗਾ? ਚੰਡੀਗੜ੍ਹ ਵੀ ਆਪਣਾ, ਇਹ ਬਚਾਉਣਾ ਨਹੀਂਗਾ? ਤੇ ਉਹਦੇ ਲਈ ਕੁਛ ਤਾਂ ਬੋਲਣਾ ਪਊ, ਕੁਛ ਤਾਂ ਕਰਨਾ ਪਊ।
ਤੇ ਸਟੇਜ ਕਿੱਥੇ ਰਹੇਗੀ ਆਪਣੀ?
ਆ ਇੱਥੇ ਹੀ, ਇਹਦੇ ਪਰਲੇ ਪਾਸੇ ਕਰ ਲਾਂਗੇ।
ਚਾਂਸਲਰ।
ਪਹੁੰਚੋ ਸਹੀ, ਆ ਜਾਓ, ਆ ਜਾਓ ਖਾਲਸਾ ਜੀ।
ਸੋ
ਤੇ ਇਹ ਆਪਾਂ ਕੱਲ੍ਹ ਨੂੰ ਕਰ ਲੈਣਾ ਬਸ ਇੱਥੇ। ਹਨਾ।
ਸੋ ਮੈਂ ਤੁਹਾਡਾ ਮਾਸਟਰ ਜੀ ਮੋਰਿੰਡੇ ਵਾਲਾ ਤੁਹਾਡੇ ਇੱਥੇ welcome ਲਈ ਹੋਊਂਗਾ, ਜਿੱਥੇ ਤੱਕ ਹੋ ਸਕਿਆ ਮੈਂ ਤੁਹਾਡਾ ਫੋਨ ਵੀ ਚੱਕੂੰਗਾ। ਨੰਬਰ ਦਿੱਤੇ ਹੋਏ ਨੇ।
ਆ ਤੁਸੀਂ ਦੱਸ ਦਿਓ ਜੇ ਨਾ, ਜੇ ਕੋਈ ਬੰਦਾ ਕਾਲ ਕਰੇ।
ਹਾਂਜੀ, ਕੋਈ ਵੀ।
ਤੁਹਾਡਾ ਨੰਬਰ ਪਤਾ ਹੀ ਹੋਣਾ ਸਾਰਿਆਂ ਨੂੰ।
ਹਾਂਜੀ, ਹਾਂਜੀ ਜੀ, ਮੋਰਿੰਡੇ 'ਚ ਏਰੀਆ ਤਾਂ ਮੇਰਾ ਨੰਬਰ ਸਭ ਕੋਲੇ ਹੈ, ਨਹੀਂ ਵੀ ਹੋਇਆ ਤਾਂ ਤੁਹਾਨੂੰ ਨੈਟ ਤੋਂ ਮਿਲ ਜਾਏਗਾ। ਸੋ ਕੱਲ੍ਹ ਨੂੰ ਗੱਜ ਵੱਜ ਕੇ ਪੁੱਜਣਾ, ਕੱਲ੍ਹ ਦਾ ਦਿਨ ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਜੇ ਪੰਜਾਬ ਦੇ ਹੋ, ਪੰਜਾਬ ਚਾਹੀਦਾ ਤੁਹਾਨੂੰ, ਯੂਨੀਵਰਸਿਟੀ ਚਾਹੀਦੀ ਤੁਹਾਨੂੰ, ਬਾਕੀ ਪੰਜਾਬ ਦੀਆਂ ਹੱਕੀ ਮੰਗਾਂ ਮਨਵਾਉਣੀਆਂ ਤੇ ਇਹ ਉਹਦੀ ਸ਼ੁਰੂਆਤ ਹੈ।
ਇਹ ਸ਼ੁਰੂਆਤ ਹੈ।
ਜਿੰਨਾ ਚਿਰ ਇਕੱਠੇ ਨਹੀਂ ਹੋਵੋਗੇ, ਤੁਹਾਡੀ ਸੁਣਨੀ ਕਿਸੇ ਨੇ ਨਹੀਂ।
ਬਿਗਲ ਵੱਜ ਚੁੱਕਿਆ ਹੈ। ਸੋ ਕੱਲ੍ਹ ਇੱਕ ਪਹਿਲਾ ਮੌਕਾ ਹੈ ਜਿੱਥੇ ਟੈਸਟਿੰਗ ਹੋਣੀ ਹੈ ਵੀ ਆਪਾਂ
ਇਹ ਪੇਪਰ ਹੈ ਜੀ, ਹਾਰ ਜਿੱਤ ਦਾ ਪੇਪਰ ਹੋਣਾ ਸੀ।
ਹਾਂਜੀ, ਹਾਂਜੀ।
ਵੇਖੋ ਤੁਸੀਂ ਰੰਗ ਕਿਹੜੇ ਖੁੱਲ੍ਹਣੇ ਨੇ ਤੇ ਤੁਸੀਂ ਅੱਖੀਂ ਨਾਲ ਵੇਖਣਾ।
ਅਜੇ ਤਾਂ ਸ਼ੁਰੂਆਤਾਂ ਹੈ। ਸੋ ਆਪਾਂ ਕੱਲ੍ਹ ਨੂੰ ਆਪਾਂ ਗੱਜ ਵੱਜ ਕੇ ਆਈਏ। ਚੰਡੀਗੜ੍ਹ ਨੇੜੇ ਆ, ਮੈਂ ਆਇਆ, ਕੋਈ ਖਾਸ ਪ੍ਰੋਬਲਮ ਨਹੀਂ ਹੋਈ, ਕਿਤੇ ਕਿਸੇ ਨੇ ਰੋਕਿਆ ਨਹੀਂ ਹੈਗਾ। ਫਿਰ ਵੀ ਤੁਸੀਂ ਆਉਣਾ। ਤੇ ਸਵੇਰੇ ਕਿੰਨੇ ਵਜੇ ਤੱਕ ਦੀ ਸ਼ਮੂਲੀਅਤ ਹੈ ਜੀ?
11 ਵਜੇ ਪਹੁੰਚ ਜਾਓ ਜੀ। ਸੋ ਲੇਟ ਤੋਂ ਲੇਟ 11, ਪਹਿਲਾਂ ਜਿੰਨੇ ਵਜੇ ਮਰਜ਼ੀ ਆ ਜਾਓ, ਅਸੀਂ ਇੱਥੇ ਹੀ ਮਿਲਾਂਗੇ ਤੁਹਾਨੂੰ।
ਜੇ ਕੋਈ ਕੋਸ਼ਿਸ਼ ਕਰ ਸਕਦੇ ਹੁਣੇ ਆ ਜਾਓ ਰਾਤ ਨੂੰ ਸਿਕਿਉਰਲੀ ਜੇ ਲੱਗਦਾ। ਸੋ ਮੇਰੀ ਇਹੀ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਗੱਜ ਵੱਜ ਕੇ ਪੁੱਜੋ ਜੀ ਆਪਣੀ ਯੂਨੀਵਰਸਿਟੀ। ਆਪਾਂ ਸਾਰੇ ਇੱਥੇ ਪੜ੍ਹੇ ਆ, ਕਿਸੇ ਨਾ ਕਿਸੇ ਢੰਗ ਨਾਲ ਆਪਾਂ ਜੁੜੇ ਹੋਏ ਆ ਸਾਰੇ ਹੀ। ਇੱਥੋਂ ਹੀ ਰਾਜਨੀਤੀ ਜੰਮੀ ਹੈ, ਇੱਥੋਂ ਹੀ ਕਲਾ ਜੰਮੀ ਹੈ।
ਬਿਲਕੁਲ ਠੀਕ ਹੈ ਜੀ।
ਸੋ ਸਹੀ ਗੱਲ ਹੈ ਜੀ। ਤੇ ਉਹ ਕੱਲ੍ਹ ਨੂੰ ਵੱਧ ਤੋਂ ਵੱਧ ਪੁੱਜਣਾ, ਮੇਰੀ ਆਹੀ ਬੇਨਤੀ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।